ਹੀ ਜੁਗਤ ਦੱਸਦਾ 84 ਕਟਨ ਦੇ ਪਰ ਸਤਗੁਰੂ ਤੋਂ ਬਿਨਾ ਭਗਤੀ ਨੂੰ ਫਲ ਨਹੀਂ ਲੱਗਦਾ ਹੁੰਦਾ ਗੁਰਮਖੋ ਗੁਰੂ ਧਾਰਨ ਕਰਨਾ ਆਪਣੀ ਆਤਮਾ ਦੇ ਉਧਾਰ ਵਾਸਤੇ ਹੈ ਜਿਹੜਾ ਗੁਰਮੰਤਰਖ ਹੈ ਹੁਣ ਮੈਂ ਸ਼ਬਦ ਬੋਲਿਆ ਵਾਹਿਗੁਰੂ ਗੁਰਮੰਤਰਖ ਹੈ ਕਈ ਵਾਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਆਇਆ ਨਹੀਂ ਵਾਹਿਗੁਰੂ ਹਾਲਾਂਕਿ ਮੈਨੂੰ ਪਤਾ ਵਾਹਿਗੁਰੂ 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 ਵਾਜੂ ਦਾ ਅਰਥ ਹੈ ਗੁਰੂ ਤੂੰ ਵਾਹ ਹੈ ਕੋਈ ਜ਼ਰੂਰੀ ਨਹੀਂ ਇੱਕ ਮਰਿਆਦਾ ਅਨੁਸਾਰ ਜਦੋਂ ਗੁਰੂ ਨਿੱਜੀ ਤੌਰ ਤੇ ਮੰਤਰ ਦਿੰਦਾ ਹੁੰਦਾ ਹੈ ਯਾਦ ਰੱਖਿਓ ਉਹ ਸਿੱਖ ਤੇ ਗੁਰੂ ਦਾ ਅਧਿ ਰਿਸ਼ਤਾ ਹੁੰਦਾ ਹੈ ਫਿਰ ਅਰਜਖ ਹੈ ਜਿਹੜਾ ਗੁਰਮੰਤਰ ਹੈ ਚਲੋ ਅਸੀਂ ਵਾਹਿਗੁਰੂ ਸ਼ਬਦ ਪੜਨੇ ਆਂ ਉੰਜ ਵੈਸੇ ਦੇ ਅਰਥ ਬੜੇ ਕੀਤੇ ਗਏ ਵਾਹ ਗੁਰੂ ਵਾਹ ਦਾ ਅਰਥ ਹੈ ਅश्चਰਜ ਅਦਭੁਤ ਗੁਰੂ ਦਾ ਅਰਥ ਹੈ ਜਿਹੜਾ ਹਨੇਰੇ ਨੂੰ ਮਿਟਾ ਕੇ ਚਾਨਣ ਕਰਦੇ ਅਖਰੀ ਅਰਥ ਇਹ ਨੇ ਪਰ ਵਾਹਿਗੁਰੂ ਸੱਚ ਇਹ ਵੇ ਉਹ ਸ਼ਬਦ ਹੈ ਜਿਹੜਾ ਗੁਰੂ ਜੋਤ ਨੇ ਆਪ ਕਮਾਇਆ ਹੈ ਇੱਕ ਕਮਾਇਆ ਕੋਇਆ ਸ਼ਬਦ ਜਦੋਂ ਗੁਰੂ ਆਪਣੇ ਸਿੱਖ ਅੰਦਰ ਟਿਕਾਉਂਦਾ ਹੈ ਫਿਰ ਗੁਰੂ ਦੀ ਕਮਾਈ ਸਿੱਖ ਵਿੱਚ ਅਸਰ ਕਰ ਜਾਂਦੀ ਹੈ ਇਸ ਨੂੰ ਫਿਰ ਮੈਂ ਬੇਨਤੀ ਕਰਾਂਗਾ ਉੰਜ ਆਪਾਂ ਜਪਣੇ ਆ ਸਾਰੀ ਜੱਪੀ ਜਾਣੇ ਆ ਤੇ ਮੈਂ ਇੱਕ ਦਿਨ ਪਾਠ ਕਰਦੇ ਆਇਆ ਕਿ ਮਨਮੁਖ ਭਗਤ ਕਰੇ ਬਿਨ ਸਤਗੁਰ ਬਿਨ ਸਤਗੁਰ ਭਗਤ ਨ ਹੋਈ ਰਾਮ ਉਹ ਸਿੱਕੇ ਆ ਮਨਮੁਖ ਬੰਦੇ ਵੀ ਕਹਿੰਦੇ ਸੀ ਪਾਠ ਕਰ ਰਹੇ ਆ ਅਸੀਂ ਭਗਤੀ ਕਰ ਰਹੇ ਆ ਪਰ ਗੁਰੂ ਅਮਰਦਾਸ ਕਹਿੰਦੇ ਨੇ ਮੇਰੀ ਜ਼ਿੰਦਗੀ ਦਾ ਤਜਰਬਾ ਹੀ ਮੈਂ 20 ਸਾਲ ਤੱਕ ਤੀਰਥਾਂ ਤੇ ਜਾਂਦਾ ਰਿਹਾ ਪਰ ਸਤਿਗੁਰੂ ਤੋਂ ਬਿਨਾ ਭਗਤੀ ਨੂੰ ਫਲ ਨਹੀਂ ਲੱਗਦਾ ਹੁੰਦਾ ਗੁਰੂ ਮੈਂ ਲਫ਼ਜ਼ੀ ਅਰਥ ਕੀਤੇ ਜਿਹੜਾ ਬਾਹ ਪਕੜ ਲੈਂਦਾ ਇੱਕ ਮੈਂ ਛੋਟੀ ਜੀ ਉਦਾਹਰਨ ਆਪ ਨੂੰ ਦਿਨਾ ਹੋਰ ਗੁਰੂ ਗ੍ਰੰਥ ਸਾਹਿਬ ਵਾਰ-ਵਾਰ ਗੁਰੂ ਤੇ ਜੋਰ ਦਿੰਦੇ ਆ ਤੋ ਉਸ ਦਿਨ ਮਿਕਾ ਇੱਕ ਓਮਕਾਰ ਸਤਗੁਰੂ ਪ੍ਰਸਾਦ 524 ਵਾਰ ਆਇਆ ਇਹਦਾ ਮਤਲਬ ਹੀ ਹੋਵੇ ਜੇ ਇੱਕ ਨਾਲ ਮਿਲਨੇ ਤੇ ਸਤਗੁਰੂ ਦੀ ਕਿਰਪਾ ਨਾਲ ਮਿਲੇਗਾ ਸਤਗੁਰੂ ਦੇ ਪ੍ਰਸਾਦ ਨਾਲ ਮਿਲੇਗਾ ਇੱਕ ਪੁਰਾਣਿਕ ਘਟਨਾ ਹੈ ਮੈਂ ਸੁਣਾਉਣ ਲੱਗਿਆ ਖਿਮਾ ਪਹਿਲਾਂ ਮੰਗ ਲੈਣਾ ਕਿਉਂਕਿ ਘਰਾਂ ਚ ਬੈਠੇ ਸੱਜਣ ਸੁਣ ਰਹੇ ਆ ਤੇ ਕਈ ਵਾਰੀ ਅਰਥ ਹੋਰ ਤਰ੍ਹਾਂ ਬੰਦੇ ਸੋਚਣ ਲੱਗ ਪੈਂਦੇ ਆ ਅਕਸਰ ਸੰਪਰਦਾਇ ਵਿਦਵਾਨ ਪੁਰਾਣੀ ਕਥਾ ਵਾਲੇ ਇਸ ਗੱਲ ਨੂੰ ਕੋਟ ਕਰਦੇ ਸਨ ਕਿ ਆਪਾਂ ਕਹਿੰਦੇ ਹਾਂ ਮੈਂ ਮੈਂ ਗੁਰੂ ਦੀ ਕਿ ਲੋੜ ਖੈ ਕਹਿੰਦੇ ਨੇ ਨਾਰਦ ਜੀ ਮੈਨੂੰ ਖਿਮਾ ਕਰਦੇ ਜੇ ਮੈਂ ਜੇ ਸ਼ਬਦ ਕਹਿਣ ਲੱਗਾ ਨਾਰਦ ਜੀ ਵਿਸ਼ਨੂੰ ਜੀ ਦੀ ਸਭਾ 'ਚ ਜਾਂਦੇ ਆ ਉਹਨਾਂ ਦਾ ਬ੍ਰਹਮਾ ਜੀ ਦੇ ਪੁੱਤਰ ਨੇ ਬੜਾ ਸਨਮਾਨ ਕੀਤਾ ਜਾਂਦਾ ਜਦੋਂ ਉੱਠਦੇ ਆ ਤੇ ਵਿਸ਼ਨੂੰ ਜੀ ਕਹਿ ਦਿੰਦੇ ਆ ਵੀ ਜਿੱਥੇ ਬੈਠਾ ਸੀ ਨਾ ਇਥੋਂ ਜ਼ਮੀਨ ਦੀ ਮਿੱਟੀ ਪਟ ਕੇ ਬਾਹਰ ਸੜਦੇ ਉਹ ਨਗੁਰਾ ਹੈ। ਇਹਦਾ ਗੁਰੂ ਕੋਈ ਨਹੀਂ। ਉਹ ਇੱਕ ਦਿਨ ਜਾ ਰਹੇ ਸਨ ਤੇ ਕਿਸੇ ਨੇ ਕਿਹਾ ਵੀ ਤੁਹਾਡਾ ਮਾਨ ਸਨਮਾਨ ਤੇ ਬੜਾ ਹੁੰਦਾ ਪਰ ਕਦੀ ਪਜੋ ਪਿੱਛੋਂ ਦੇਖਿਆ ਜੇ। ਨਾਰਦ ਜੀ ਕਹਿੰਦੇ ਨਹੀਂ। ਕਹਿਣ ਲੱਗੇ ਜਦ ਤੂੰ ਉੱਠ ਪੈਂਦੀਓ ਤੇ ਤੁਹਾਡੀ ਜਿੱਥੇ ਬੈਠਿਓ ਜ਼ਮੀਨ ਤੋਂ ਦੋ ਕਿ ਤਿੰਨ ਹੱਥ ਮਿੱਟੀ ਪਟ ਕੇ ਬਾਹਰ ਸਤਾਂਦੇ ਆ ਦਰਬਾਰ ਚੋਂ। ਨਾਰਦ ਜੀ ਗਏ। ਸੱਚੇ ਹੈ। ਉਹ ਜਦੋਂ ਸਭਾ ਤੋਂ ਦਾ ਬੜਾ ਮਾਨ ਸਨਮਾਨ ਹੈ ਉੱਠ ਕੇ ਚੱਲੇ ਥੋੜੀ ਦੂਰ ਚਲੇਗਾ ਉਹ ਮਿੱਟੀ ਪੱਟਣ ਲੱਗਿਓ ਪਿਛਾ ਆ ਗਿਆ ਉਹਨਾਂ ਕਿਹਾ ਤੁਸੀਂ ਮੇਰਾ ਸਨਮਾਨ ਕਰਦੇ ਹੋ ਤੇ ਜਿੱਥੇ ਬਹਿਣਾ ਮਿੱਟੀ ਪੁੱਟ ਕੇ ਬਾਹਰ ਸੜ ਦਿੰਦੇ ਹੋ ਮੇਰੀ ਮਿੱਟੀ ਪੁੱਟਦੇ ਹੋ ਤੁਸੀਂ ਸਿੱਧੇ ਪੰਜਾਬੀ 'ਚ ਉਹ ਕਹਿਣ ਲੱਗੇ ਸੱਚੇ ਵੀ ਤੂੰ ਗੁਰੂ ਵਾਲਾ ਨਹੀਂ ਬ੍ਰਹਮਾ ਦਾ ਪੁੱਤਰ ਤਾਂ ਹੈ ਪਰ ਗੁਰੂ ਵਾਲਾ ਤੇ ਨਹੀਂ ਨਾ ਫਿਰ ਕਹਿੰਦਾ ਮੈਂ ਕੀ ਕਰਾਂ ਕਹਿੰਨ ਲੱਗੇ ਗੁਰੂ ਧਾਰਨ ਕਰੋ ਕਹਾਣੀਕਾਰ ਕਹਿੰਦਾ ਜਾਉ ਗਾਥਾ ਵਾਲਾ ਉਹ ਤੁਰੇ ਜਾਂਦੇ ਸਨ ਮਨ ਚ ਆ ਗਿਆ ਜਿਹੜਾ ਸਵੇਰੇ ਮਿਲੇਗਾ ਉਹਨੂੰ ਗੁਰੂ ਧਾਰਨ ਕਰ ਲੈਣਾ ਉਹਦੇ ਵੇਲੇ ਸਵੇਰੇ ਤੁਰੇ ਤੇ ਫੰਦਕ ਮਿਲ ਗਿਆ ਫੰਦਕਦਰ ਤੇ ਸ਼ਿਕਾਰੀ ਖੈ ਉਹ ਵਿਸ਼ਿਸ਼ਟ ਜੀ ਸਨ ਸ਼ਿਕਾਰੀ ਮਿਲ ਗਿਆ ਨਾਰਦ ਨੇ ਮੱਥਾ ਟੇਕ ਕੇ ਕਿਹਾ ਜੀ ਤੂੰ ਮੇਰਾ ਗੁਰੂ ਪਰ ਧਾਰਨ ਕਰਕੇ ਸ਼ੰਕਾ ਮਨ ਚ ਪੈਦਾ ਹੋ ਗਿਆ ਉਹ ਜਦੋਂ ਵਾਪਸ ਆਏ ਦਰਬਾਰ ਚ ਤੇ ਕਹਿੰਦੇ ਗੁਰੂ ਧਾਰਨ ਕਰ ਲਿਆ ਕਹਾਣੀ ਦਾ ਮਤਲਬ ਮੇਰੀ ਫਿਰ ਬੇਨਤੀ ਜੇ ਮੈਂ ਸਿਰਫ ਕਹਾਣੀ ਇਸ ਕਰਕੇ ਸੁਣਾ ਰਿਹਾ ਵਾਂ ਕਿ ਮੈਂ ਆਪਣੀ ਗੱਲ ਕਲੀਅਰ ਕਰ ਸਕਾਂ ਬਾਣੀ ਦਾ ਪ੍ਰਮਾਨਤਾ ਸ਼ਿਕਰ ਹੈ ਜੀ ਕਹਿੰਦੇ ਹਾਂ ਗੁਰੂ ਤੇ ਧਾਰਨ ਕਰ ਲਿਆ ਪਰ ਕੀ ਦਸੀਏ ਫੁਰਨਾ ਬਣਾਇਆ ਸੀ ਵੀ ਗੁਰੂ ਧਾਰਨ ਕਰਨਾ ਜਿਹੜਾ ਸਵੇਰੇ ਮਿਲਿਆ ਮਿਲਿਆ ਵੀ ਸ਼ਿਕਾਰੀ ਜਾਲ ਮੋਢੇ ਤੇ ਰੱਖਿਆ ਸੀ ਸ਼ਿਕਾਰੀ ਮਿਲ ਗਿਆ ਅੱਗੋ ਸਰਾਮ ਮਿਲ ਗਿਆ ਗੁਰੂ ਧਾਰਨ ਕਰਕੇ ਗੁਰੂ ਤੇ ਸ਼ੱਕ ਕਰਨੇ ਤੈਨੂੰ 84 ਲੱਖ ਜੂਨ ਭੁਗਤਨੀ ਪੈਗੀ ਉਹ ਕਹਿੰਦਾ ਇਹ ਸਿਆਪਾ ਹੋਰ ਨਵਾਂ ਗੱਲ ਪੈ ਗਿਆ ਅੱਗੇ ਕੱਲਾ ਹੁੰਦਾ ਸੀ ਮਿੱਟੀ ਪਟੀਂਦੀ ਸੀ ਹੁਣ ਤਾਂ ਹੋਰ ਮਹਗੀ ਇਹ ਕਿਧਰ ਫਸ ਗਿਆ ਉਹ ਕਹਿੰਦਾ ਵੀ 84 ਕੰਬ ਗਿਆ ਹੁਣ 84 ਪੁੱਛਦਾ ਜੀ ਇਹਦਾ ਪਾਰ ਉਤਾਰਾ ਕਿਵੇਂ ਹੋਵੇਗਾ ਉਹਨਾਂ ਕਹੇ ਆਪਣੇ ਗੁਰੂ ਨੂੰ ਪੁੱਛ ਜਿਨੂੰ ਤੂੰ ਤਾਰਨ ਕੀਤਾ ਹੈ ਕਿਉਂਕਿ ਉਹ ਜੀਆਂ ਉਲਝਣਾਂ ਜਿਹੜੀਆਂ ਨੇ ਇਹ ਗੁਰੂ ਹੀ ਹੱਲ ਕਰਦਾ ਹੈ ਖੁੰਡੀਆਂ ਗੁਰੂ ਹੀ ਖੋਲਦਾ ਹੈ ਨਾਲ ਦੀ ਚਲੇ ਗਏ ਉਹ ਮਿਲ ਗਿਆ ਕਹਿਣ ਲੱਗੇ ਜੀ ਮੈਂ ਕੱਲ ਤੁਹਾਨੂੰ ਗੁਰੂ ਧਾਰਨ ਕਰ ਲਿਆ ਹੈ ਤੇ ਵਿਸ਼ਿਸ਼ਟੀ ਸਨ ਭੇਖ ਬਦਲਿਆ ਕਹਿੰਦੇ ਨੇ ਮੈਂ ਪਰ ਤੁਸੀਂ ਫੰਦਕ ਹੋ ਨਾ ਸ਼ਿਕਾਰੀ ਹੋ ਨਾ ਤੇ ਮੈਂ ਤੁਹਾਡੇ ਤੇ ਸ਼ੱਕ ਕਰਕੇ ਕਹਿ ਦਿੱਤਾ ਗੁਰੂ ਤਾਂ ਲੱਭਿਆ ਪਰ ਲੱਭਿਆ ਹੈ ਸ਼ਿਕਾਰੀ ਤਿੱਤਰ ਬਿਟੇਰੇ ਮਾਰਦਾ ਹੈ ਤੇ ਮੈਨੂੰ ਉਹਨਾਂ ਕਹਿ ਦਿੱਤਾ ਗੁਰੂ ਤੇ ਸ਼ੱਕ ਕਰ ਲਿਆ ਫਿਰ ਸਰਪਿਆ ਗਿਆ ਤੇ ਗੱਲ ਚੇਤੇ ਰੱਖਿਓ ਜਿਹੜੇ ਬੰਦੇ ਨੂੰ ਗੁਰੂ ਤੇ ਸ਼ੱਕ ਹੋ ਜਾਏ ਨਾ ਉਸ ਬੰਦੇ ਦਾ ਪਾਰ ਉਤਾਰਾ ਬੜਾ ਮੁਸ਼ਕਲ ਹੈ ਮਕੈਨਾਸਿਕ ਕਬਰੀ ਉੱਤ ਪੜੇਲੀ ਕਹਿੰਦੇ ਨਾ ਜੀ ਅਸੀਂ ਆਪਣੀ ਆਪਣੀ ਮਤ ਵਰਤੀਏ ਅਸੀਂ ਆਪਣੇ ਗਿਆਨ ਨੂੰ ਲੈ ਕੇ ਤੁਰੀਏ ਝਾੜ ਚ ਬੈਠਿਆ ਕਦੀ ਤੁਸੀਂ ਕਹੇ ਪਾਇਲਟ ਨੂੰ ਤੂੰ ਪਿੱਛੇ ਬਹਿ ਜਾ ਅੱਜ ਮੈਂ ਝਾੜ ਚ ਲਾਵਾਂਗਾ 400 ਬੰਦਾ ਬੈਠਾ ਦੋ ਚਾਰ ਬੰਦਿਆਂ ਦੇ ਸਾਰੇ ਬੈਠਾ ਵੀ ਕਿਨਾਰੇ ਲਾ ਦੇਣਗੇ ਸ਼ਿਪ ਤੇ ਚੜਨੇ ਆ ਇੱਕ ਬੰਦੇ ਤੇ ਭਰੋਸਾ ਕੀਤਾ ਨਾ ਸਾਨੂੰ ਕੀ ਪਤਾ ਕਿਨਾਰੇ ਲਾਏਗਾ ਕਿ ਨਹੀਂ ਫੇਥ ਬੜੀ ਵੱਡੀ ਚੀਜ਼ ਓ ਪਿਆਰਿਓ ਉਹਨਾਂ ਕਹੇ ਸ਼ੱਕ ਕਰ ਲਿਆ ਜੀ ਮੈਂ ਤੁਹਾਡੇ ਤੇ ਤੇ ਮੈਨੂੰ ਉਹ ਤੋਂ ਸਰਾਬ ਦੇ ਦਿੱਤਾ ਉਹਨਾਂ ਨੇ ਕਿ ਤੈਨੂੰ 84 ਜੂਨ ਭੁਗਤਨੀ ਪੈਣੀ ਹੈ 84 ਲੱਖ ਗੁਰੂ ਹਰਿ ਸਿਹਾ ਉਹ ਕਹਿੰਦਾ ਕੋਈ ਗੱਲ ਨਹੀਂ ਕਹਿੰਦਾ ਜੀ ਹੁਣ ਮੈਨੂੰ ਕੱਢੋ ਇਸ ਵਿਭਤਾ ਚੋਂ ਮੈਂ ਤੁਹਾਡਾ ਚੇਲਾ ਵਾਂ ਉਹ ਕਹਿਣ ਲੱਗੇ ਵਾਪਸ ਜਾ ਵਿਸ਼ਨੂ ਜੀ ਨੇ ਕਿਹਾ ਨਾ ਵੀ ਤੈਨੂੰ 84 ਲੱਖ ਜੂਨ ਭੁਗਤਨੀ ਪੈਣੀ ਹੈ ਕਹਿਣ ਲੱਗੇ ਉਹਨਾਂ ਨੂੰ ਉਲਟਾ ਸਵਾਲ ਕਰਦੀ ਮੈਨੂੰ ਜ਼ਮੀਨ ਦੇ ਉੱਤੇ 84 ਲੱਖ ਜੂਨ ਦਾ ਮੈਪ ਬਣਾ ਕੇ ਦਿਖਾ ਮੈਨੂੰ ਨਕਸ਼ਾ ਬਣਾ ਕੇ ਦੱਸੋ 84 ਲੱਖ ਜੂਨ ਦਾ ਮਿੱਟੀ ਤੇ ਲਕੀਰਾਂ ਖਿੱਚ ਕੇ ਕਹਿੰਦਾ ਜੀ ਫੇਰ ਕਹਿੰਦਾ ਜਾ ਤੈਨੂੰ ਵਚਨ ਕੀਤਾ ਜਦੋਂ 84 ਲੱਖ ਦਾ ਮੈਪ ਬਣ ਗਿਆ ਨਾ ਨਕਸ਼ਾ ਲਕੀਰਾਂ ਖੇ ਦਿਤੀਆਂ ਤੂੰ ਪਲਸੇਟਾਂ ਮਾਰ ਕੇ ਸਾਰਾ ਮਿੱਟੀ ਢਾਹਦੀ ਤੇਰੀ 84 ਘਟੀ ਗਈ ਉਹ ਚਲਾ ਗਿਆ ਉਹ ਕਹਿੰਦਾ ਜੀ ਦੱਸੋ ਜੀ ਤਾ ਮੈਨੂੰ ਕੱਲ ਕਿਹਾ ਸਰਾਬ ਦਿੱਤਾ ਵੀ ਗੁਰੂ ਤੇ ਸ਼ੱਕ ਕੀਤਾ ਤੇ 84 ਭੁਗਤਨੀ ਪੈਣੀ ਹੈ ਮੈਨੂੰ 84 ਦਾ ਮੈਪ ਬਣਾ ਕੇ ਦਿਓ ਉਹਨਾਂ ਬਣਾ ਦਿੱਤਾ ਉਹਨੇ ਫਿਰ ਜੀ ਕੋ ਦਮ ਨਾਰਦ ਜੀ ਨੇ ਪਲਸੀਟਾ ਮਾਰਿਆ ਪੈਰ ਹੱਥ ਐ ਤੈ ਧੂੜ ਪਾ ਦਿੱਤੀ ਸਾਰੀ ਕਹਿੰਦਾ 84 ਕੱਟੀ ਗਈ ਵਿਸ਼ਨੂੰ ਹੱਸ ਕੇ ਕਹਿੰਦੇ ਚੇਤੇ ਰੱਖੀ ਤੈਨੂੰ ਦੱਸਿਆ ਕਿਨੇ ਕਹਿੰਦਾ ਜਿਹਨੂੰ ਗੁਰੂ ਧਾਰਨ ਕੀਤਾ ਕਹਿੰ ਲਗਾ ਗੁਰੂ ਹੀ ਜੁਗਤ ਦੱਸਦਾ 84 ਕੱਟਣ ਤੇ ਤੈਨੂੰ ਪਤਾ ਥੋੜਾ ਸੀ ਮੈਨੂੰ ਕਹਾਣੀ ਬੜੀ ਚੰਗੀ ਲੱਗੀ ਮੈਂ ਆਪਣਾ ਤਾਂ ਸ਼ੇਅਰ ਕੀਤੀ